ਜਦੋਂ ਅਨਾਉਂਸਮੈਂਟ ਆਇਆ ਜੀ ਮਿਸਿਸ ਗਾਂਧੀ 4, 4:30 ਵਜੇ ਉਸ ਦਿਨ 31 ਅਕਤੂਬਰ ਨੂੰ ਕਿ ਇਹ ਫੌਤ ਹੋ ਗਏ ਨੇ, ਤੇ ਇਹ ਦੰਗਾ ਸ਼ੁਰੂ ਹੋ ਗਿਆ ਜੀ। ਅਰੁਣ ਨਹਿਰੂ ਜਿਹੜੇ ਸੀਗੇ ਉਹਨਾਂ ਦਿਨਾਂ 'ਚ Minister of State for Home ਸੀਗੇ ਔਰ ਇਹਨਾਂ ਦੇ ਰਿਸ਼ਤੇਦਾਰ ਵੀ ਸੀ ਮਿਸਿਸ ਗਾਂਧੀ ਦੇ। ਉਹਨਾਂ ਨੇ ਇਹ ਸਾਰਾ ਉਹਨਾਂ ਦਾ ਜਿਹੜਾ ਪਲੈਨਿੰਗ ਸੀਗਾ, ਉਹਨਾਂ ਨੇ ਆਪਣਾ ਪਲਾਨ ਜਿਹੜਾ ਸੀ ਉਹ ਇਹਨਾਂ ਨੇ ਕਬੂਲ ਕਰਨਾ ਸ਼ੁਰੂ ਕਰ ਛੱਡਿਆ। ਔਰ ਜਿਹੜੀਆਂ ਵੋਟਰ ਲਿਸਟਾਂ ਸੀਗੀਆਂ ਇਹਨਾਂ ਕੋਲ, ਇਹ ਇਹਨਾਂ ਨੇ ਆਪਣੇ ਜਿਹੜੇ ਕਾਂਗਰਸ ਦੇ ਨੁਮਾਇੰਦੇ ਸੀਗੇ ਉਹਨਾਂ ਨੂੰ ਵੰਡ ਦਿੱਤੀਆਂ। ਔਰ ਇਹਨਾਂ ਨੇ ਫਿਰ ਸਿਸਟਮੈਟਿਕਲੀ ਸ਼ੁਰੂ ਕੀਤਾ ਜੀ ਸਿੱਖਾਂ ਦੇ ਉੱਤੇ ਅਟੈਕ ਕਰਨਾ। ਸਾਨੂੰ ਜੋ ਮੇਰਾ ਪਰਸਨਲ ਐਕਸਪੀਰੀਅੰਸ ਰਿਹਾ ਜੀ, ਉਹ ਸੀਗਾ, ਇੱਕ ਰੀਸੈਟਲਮੈਂਟ ਕਾਲੋਨੀ ਹੈਗੀ ਦਿੱਲੀ 'ਚ ਜਿਹਦਾ ਨਾਂ ਹੈ ਤ੍ਰਿਲੋਕਪੁਰੀ, ਟਰਾਂਸ ਜਮਨਾ ਕਾਲੋਨੀ, ਜਮਨਾ ਦੇ ਪਰਲੇ ਪਾਸੇ। ਇਹ ਮਿਸਿਸ ਗਾਂਧੀ ਦੇ ਬੇਟੇ ਸੰਜੇ ਗਾਂਧੀ ਨੇ ਇਹ ਰੀਸੈਟਲਮੈਂਟ ਕਾਲੋਨੀਆਂ ਬਣਾਈਆਂ ਸੀਗੀਆਂ ਐਮਰਜੈਂਸੀ ਦੇ ਟਾਈਮ 'ਚ, ਜਿੱਥੇ ਦਿੱਲੀਓਂ ਮੇਨ ਜਿਹੜਾ ਸੀਗਾ ਚਾਂਦਨੀ ਚੌਕ ਔਰ ਜਾਮਾ ਮਸਜਿਦ ਏਰੀਆ ਤੋਂ ਇਹਨਾਂ ਨੇ ਲੋਕਾਂ ਨੂੰ ਲੈ ਕੇ ਉੱਥੇ ਸੈਟਲ ਕੀਤਾ ਸੀ। 25-25 ਗਜ਼ ਦੇ ਪਲਾਟ ਬਣਾਏ ਸੀ ਇਹਨਾਂ ਨੇ। ਤੇ ਉਹ, ਹਾਂਜੀ, ਤੇ ਉਹ 25-25 ਗਜ਼ ਦੇ ਉਹਨਾਂ ਨੇ ਪਲਾਟ ਬਣਾ ਕੇ ਲੋਕਾਂ ਨੂੰ ਦਿੱਤੇ ਸੀ। ਇਹ ਲੋ ਇਨਕਮ ਗਰੁੱਪ ਵਾਲੇ ਸੀਗੇ ਜੀ। ਤੇ ਤ੍ਰਿਲੋਕਪੁਰੀ ਜਿਹੜਾ ਸੀਗਾ ਉਹ ਇੱਕ ਇੱਦਾਂ ਦੀ ਕਾਲੋਨੀ ਸੀਗੀ। ਅਸੀਂ 31 ਦੇ ਕਵਰੇਜ ਦੇ ਬਾਅਦ ਜਦੋਂ ਮਿਸਿਸ ਗਾਂਧੀ ਦੀ ਡੈਥ ਅਨਾਉਂਸ ਹੋ ਗਈ, ਪਹਿਲੀ ਨੂੰ ਅਸੀਂ ਜਦੋਂ ਦਫ਼ਤਰ ਗਏ ਤੇ ਸਾਡੀ ਕੰਟੀਨ ਦੇ ਵਿੱਚ, ਇੰਡੀਅਨ ਐਕਸਪ੍ਰੈਸ ਦੇ ਦਫ਼ਤਰ ਦੀ ਕੰਟੀਨ ਦੇ ਵਿੱਚ ਇੱਕ ਜਵਾਨ ਮੁੰਡਾ ਆਇਆ, 20-25 ਸਾਲ ਦਾ ਹੋਣਾ, ਉਹਦਾ ਨਾਂ ਸੀ ਮੋਹਨ ਸਿੰਘ। ਉਹ ਕੇਸ ਕੱਟੇ ਸੀ, ਦਾੜ੍ਹੀ ਕੁਤਰੀ ਹੋਈ ਸੀ ਤੇ ਉਹ ਬਿਲਕੁਲ ਬੌਂਦਲਿਆ ਹੋਇਆ ਸੀ, ਬਿਲਕੁਲ ਡਰਿਆ ਪਿਆ ਸੀ। ਤੇ ਉਹ ਸਾਡੀ ਕੰਟੀਨ 'ਚ ਕਿਉਂ ਆਇਆ? ਇਸ ਕਰਕੇ ਆਇਆ ਕਿਉਂਕਿ ਉਹ ਉੱਥੇ ਕਤਲ ਸ਼ੁਰੂ ਹੋ ਗਿਆ ਸੀ ਤ੍ਰਿਲੋਕਪੁਰੀ 'ਚ। ਤ੍ਰਿਲੋਕਪੁਰੀ 'ਚ ਜੀ ਦਲਿਤ ਸਿੱਖ ਰਹਿੰਦੇ ਸਨ। ਮੋਸਟਲੀ ਉਹ ਮੰਜੀ ਬੁਣਦੇ ਸਨ, ਉਹ ਛੋਟਾ ਕੰਮ ਕਰਦੇ ਸਨ ਔਰ ਬੜੇ ਗਰੀਬ ਲੋਕ ਸੀਗੇ। ਔਰ ਉੱਥੇ ਕੋਈ ਲਗਭਗ 300, 350 ਘਰ ਸੀਗੇ 25-25 ਗਜ਼ ਵਾਲੇ, ਨਾਲ ਨਾਲ ਦੋ ਗਲੀਆਂ 'ਚ। ਤੇ ਉੱਥੇ ਕਤਲੇਆਮ ਸ਼ੁਰੂ ਹੋ ਗਿਆ ਸੀ। ਤੇ ਇਹ ਮੁੰਡਾ ਉਸ ਰਾਤ ਨੂੰ ਹੋਇਆ ਸੀ, 31 ਰਾਤ ਨੂੰ, ਇਹ ਮੁੰਡਾ ਮੋਹਨ ਸਿੰਘ ਭੱਜ ਕੇ ਆਪਣੇ ਕੇਸ ਕੱਟ ਕੇ ਕਿਸੇ ਤਰ੍ਹਾਂ ਖੇਤਾਂ 'ਚ ਲੁਕ ਲੱਕ ਕੇ ਇਹ ਸਾਡੇ ਦਫ਼ਤਰ ਆ ਗਿਆ, ਕਿਉਂਕਿ ਇਹਨੂੰ ਪਤਾ ਸੀਗਾ ਕਿ ਜੇ ਮੈਂ ਪੁਲਿਸ ਕੋਲ ਗਿਆ ਜਾਂ ਮੈਂ ਕਿਸੇ ਸਰਕਾਰੀ ਅਫਸਰ ਕੋਲ ਗਿਆ ਤੇ ਉੱਥੇ ਮੈਨੂੰ ਉਹਨਾਂ ਨੇ ਫੜ ਲੈਣਾ। ਤੇ ਉਹਨੇ ਇੰਡੀਅਨ ਐਕਸਪ੍ਰੈਸ ਉਹਨਾਂ ਦਿਨਾਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ ਕਿ ਉਹ ਰੈਪੂਟੇਸ਼ਨ ਸੀਗੀ ਉਹਦੀ, ਐਂਟੀ ਗਵਰਨਮੈਂਟ, ਐਂਟੀ ਐਸਟੈਬਲਿਸ਼ਮੈਂਟ ਸੀਗੇ। ਤੇ ਉਹ ਸਾਡੀ ਕੰਟੀਨ 'ਚ ਉਹਨੂੰ ਕੋਈ ਜਾਣਦਾ ਜੂਣਦਾ ਹੋਣਾ ਤੇ ਉਹ ਆ ਗਿਆ ਤੇ ਸਾਨੂੰ ਉਹਦੇ ਅਗਲੇ ਦਿਨ ਮਿਲਿਆ। ਮੇਰਾ ਇੱਕ ਕੁਲੀਗ ਸੀਗਾ ਜੀ, ਉਹ ਜੋਜ਼ਫ ਮਲਿਆਕਨ, ਕੇਰਲਾ ਦਾ ਸੀ। ਤੇ ਅਸੀਂ ਦੋ ਗੱਡੀ ਲੈ ਕੇ, ਉਦੋਂ ਗੱਡੀ ਵੀ ਨਹੀਂ ਸੀਗੀ, ਟੈਕਸੀ ਟੁਕਸੀ ਵਾਲੇ ਸਾਰੇ ਨੱਸ ਨੁੱਸ ਗਏ ਸੀਗੇ, ਕੋਈ ਟੈਕਸੀ ਨਹੀਂ ਸੀਗੀ। ਤੇ ਸਾਨੂੰ ਦਫ਼ਤਰ ਨੇ ਗੱਡੀ ਦਿੱਤੀ, ਡਰਾਈਵਰ ਵੀ ਨੱਸ ਗਿਆ ਸੀ। ਸੋ ਮੈਂ ਚਲਾ ਕੇ ਗਿਆ ਸੀ, ਉੱਥੇ ਗਏ ਤ੍ਰਿਲੋਕਪੁਰੀ।
ਪਹਿਲਾਂ ਕਦੇ ਜਾਣਾ ਨਹੀਂ ਹੋਇਆ ਸੀ ਉੱਥੇ ਤ੍ਰਿਲੋਕਪੁਰੀ। ਅਸੀਂ ਲੱਭਦੇ ਲੱਭਦੇ ਰਸਤੇ 'ਚ ਤ੍ਰਿਲੋਕਪੁਰੀ ਪਹੁੰਚੇ ਤੇ ਤ੍ਰਿਲੋਕਪੁਰੀ ਦੇ ਕਾਲੋਨੀ ਦੇ ਬਿਲਕੁਲ ਅੱਗੇ ਵੱਡੀਆਂ ਵੱਡੀਆਂ ਪਾਈਪਾਂ ਸੀਗੀਆਂ ਜੀ, ਆਹ ਪਾਣੀ ਦੀਆਂ ਜਿਹੜੀਆਂ ਹੁੰਦੀਆਂ। ਉਹਦੇ ਉੱਤੇ ਬੰਦੇ ਬੈਠੇ ਸੀ ਲਾਠੀਆਂ ਲੂਠੀਆਂ ਲੈ ਕੇ, ਜਵਾਨ ਮੁੰਡੇ। ਉਹਨਾਂ ਨੇ ਸਾਡੇ ਵੱਲ ਵੇਖਿਆ ਪਰ ਕਿਹਾ ਕੁਛ ਨਹੀਂ ਸਾਨੂੰ। ਅਸੀਂ ਅੰਦਰ ਗਏ ਤੇ ਉਹ ਮੋਹਨ ਸਿੰਘ ਨੇ ਸਾਨੂੰ ਇਹ ਕਿਹਾ ਸੀਗਾ ਕਿ ਬਲਾਕ 32 ਦੇ ਵਿੱਚ ਹੋ ਰਿਹਾ ਹੈ, ਪਰ ਕਿਹਾ ਕੁਛ ਨਹੀਂ ਸਾਨੂੰ। ਅਸੀਂ ਅੰਦਰ ਗਏ ਤੇ ਉਹ ਮੋਹਨ ਸਿੰਘ ਨੇ ਸਾਨੂੰ ਇਹ ਕਿਹਾ ਸੀਗਾ ਕਿ ਬਲਾਕ 32 ਦੇ ਵਿੱਚ ਹੋ ਰਿਹਾ ਹੈ ਜੋ ਹੋ ਰਿਹਾ। ਅਸੀਂ ਲੱਭਦੇ ਲੱਭਦੇ ਬਲਾਕ 32 'ਚ ਗਏ ਤੇ ਛੋਟੀ ਜਿਹੀ ਗਲੀਆਂ ਸੀਗੀਆਂ, ਮਸਾਂ ਹੀ ਗੱਡੀ ਜਾ ਸਕਦੀ ਸੀ ਉੱਥੇ। ਤੇ ਅਸੀਂ ਜਦੋਂ ਉਹ ਗਲੀ 'ਚ ਗੱਡੀ ਜਾਣ ਲੱਗੇ ਤੇ ਸਾਹਮਣੇ ਇੱਕ ਮੌਬ ਸੀਗਾ, ਉਹਨਾਂ ਨੇ ਲਾਠੀਆਂ ਲੂਠੀਆਂ ਫੜੀਆਂ ਹੋਈਆਂ ਸੀ, ਵੱਟੇ ਵੁੱਟੇ, ਇੱਟਾਂ ਫੜੀਆਂ ਹੋਈਆਂ ਸੀ। ਤੇ ਉਹਨਾਂ ਨੇ ਕਿਹਾ, "ਕਿੱਥੇ ਚੱਲੇ ਹੋ?" ਅਸੀਂ ਕਿਹਾ, "ਅਸੀਂ ਬਲਾਕ 32 ਚੱਲੇ ਹਾਂ।" ਉਹਨਾਂ ਨੇ ਕਿਹਾ, "ਨਹੀਂ, ਉੱਥੇ ਨਹੀਂ ਜਾ ਸਕਦੇ।" ਅਸੀਂ ਕਿਹਾ, "ਕਿਉਂ?" ਕਹਿੰਦੇ, "ਨਹੀਂ, ਉੱਥੇ ਜਾ ਹੀ ਨਹੀਂ ਸਕਦੇ ਤੁਸੀਂ।" ਇੰਨੀ ਦੇਰ 'ਚ ਪਿੱਛੋਂ ਬਲਾਕ 32 ਦੇ ਵੱਲੋਂ ਇੱਕ ਮੋਟਰਸਾਈਕਲ ਆਇਆ ਜੀ, ਉਹਦੇ ਤੇ ਦੋ ਪੁਲਿਸ ਵਾਲੇ ਸੀਗੇ, ਇੱਕ ਸਬ ਇੰਸਪੈਕਟਰ ਸੀਗਾ, ਇੱਕ ਉਹਦਾ ਕਾਂਸਟੇਬਲ ਸੀਗਾ, ਸਿਪਾਹੀ। ਤੇ ਅਸੀਂ ਉਹਨਾਂ ਨੂੰ ਰੋਕਿਆ ਤੇ ਅਸੀਂ ਕਿਹਾ ਵੀ ਕੀ ਹੋ ਰਿਹਾ ਹੈ? ਕਹਿੰਦਾ ਜੀ ਕੁਛ ਨਹੀਂ, ਸਭ ਸ਼ਾਂਤੀ ਹੈ। ਤੇ ਇਹ ਜਿਹੜਾ ਲਫ਼ਜ਼ ਸ਼ਾਂਤੀ ਹੈ ਨਾ ਜੀ, ਇਹ ਅਗਲੇ 3-4 ਦਿਨਾਂ 'ਚ ਹਰ ਪੁਲਿਸ ਵਾਲੇ ਨੇ, ਹਰ ਅਫੀਸ਼ੀਅਲ ਨੇ, ਹਰ ਪੋਲੀਟੀਸ਼ੀਅਨ ਨੇ ਇਹੀ ਲਫ਼ਜ਼ ਵਰਤਿਆ ਕਿ ਸਭ ਸ਼ਾਂਤੀ ਹੈ, ਇਧਰ ਕੁਛ ਨਹੀਂ ਹੋ ਰਹਾ। ਚਲੋ ਜੀ, ਅਸੀਂ ਉਹ ਇੰਨੀ ਦੇਰ ਤੋਂ ਲੰਘ ਗਿਆ, ਅਸੀਂ ਅਗਾਂਹ ਜਾਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਸਾਡੇ ਤੇ ਵੱਟੇ ਵੁੱਟੇ ਇੱਟਾਂ ਸੁੱਟਣੀਆਂ ਸ਼ੁਰੂ ਕਰਤੀਆਂ। ਅਸੀਂ ਗੱਡੀ ਰਿਵਰਸ ਕਰਕੇ ਅਸੀਂ ਨੇੜੇ ਕਲਿਆਣਪੁਰੀ, ਜਿਹਦਾ ਤੁਸੀਂ ਜ਼ਿਕਰ ਕੀਤਾ, ਕਲਿਆਣਪੁਰੀ ਪੁਲਿਸ ਸਟੇਸ਼ਨ ਗਏ ਜੀ। ਉੱਥੇ ਜਿਹੜਾ ਡਿਊਟੀ ਅਫਸਰ ਸੀਗਾ, ਅਸੀਂ ਉਹਨੂੰ ਪੁੱਛਿਆ ਵੀ ਇਹ ਇੱਥੇ ਤ੍ਰਿਲੋਕਪੁਰੀ 'ਚ ਕੀ ਹੋ ਰਿਹਾ? ਉਹ ਕਹਿੰਦਾ ਜੀ ਸਭ ਸ਼ਾਂਤੀ ਹੈ। ਇੰਨੀ ਦੇਰ 'ਚ ਇੱਕ ਨੇੜੇ ਟਰੱਕ ਖੜ੍ਹਾ ਸੀ ਜੀ। ਉਹ ਟਰੱਕ ਦੇ ਉੱਤੇ ਮੱਖੀਆਂ ਔਰ ਹੋਰ ਬੜੇ ਇਨਸੈਕਟ ਉੱਡ ਰਹੇ ਸੀਗੇ। ਤੇ ਅਸੀਂ ਅੰਦਰ ਦੇਖਿਆ, ਉੱਥੇ ਤਿੰਨ ਬਾਡੀ ਸੀਗੀਆਂ ਜੀ, ਅੱਧੀਆਂ ਸੜੀਆਂ ਹੋਈਆਂ। ਤੇ ਉਹ ਤਿੰਨ ਬਾਡੀ ਦੇ ਉੱਪਰ ਇੱਕ ਜਵਾਨ ਮੁੰਡਾ, ਅੱਧਾ ਬੇਹੋਸ਼, ਅੱਧੀ ਹੋਸ਼ ਸੀਗੀ ਉਹਨੂੰ, ਉਹ ਲੇਟਿਆ ਹੋਇਆ ਸੀ ਜੀ, ਪਿਆ ਹੋਇਆ ਸੀ ਵਿਚਾਰਾ। ਤੇ ਅਸੀਂ ਉਹਨੂੰ ਗੱਲ ਕੀਤੀ ਵੀ ਤੂੰ ਕੌਣ ਹੈ? ਉਹਨੇ ਆਪਣਾ ਨਾਂ ਦੱਸਿਆ, ਹੁਣ ਤਾਂ ਮੈਨੂੰ ਭੁੱਲ ਗਈ ਜੀ ਗੱਲ, 40 ਸਾਲ ਹੋ ਗਏ ਨੇ। ਤੇ ਉਹਨੇ ਕਿਹਾ ਕਿ ਮੈਂ ਆਇਆ ਸੀ ਜੀ ਪੰਜਾਬ ਤੋਂ, ਮੇਰੇ ਇੱਥੇ ਰਿਸ਼ਤੇਦਾਰ ਰਹਿੰਦੇ ਸੀ ਤੇ ਸ਼ਾਮ ਨੂੰ ਖਬਰ ਆਈ ਕਿ ਮਿਸਿਸ ਗਾਂਧੀ ਦੀ ਡੈਥ ਹੋ ਗਈ, ਅਸੈਸੀਨੇਸ਼ਨ ਹੋ ਗਈ ਉਹਦੀ। ਤੇ ਕਹਿੰਦਾ ਕਤਲੇਆਮ ਸ਼ੁਰੂ ਹੋ ਗਿਆ ਤੇ ਕਹਿੰਦਾ ਮੈਨੂੰ ਨਹੀਂ ਪਤਾ ਕਿ, thank you, ਮੈਨੂੰ ਨਹੀਂ ਪਤਾ ਕਿ ਮੈਂ ਇੱਥੇ ਕਿਸ ਤਰ੍ਹਾਂ ਪਹੁੰਚਿਆ, ਪਰ ਮੈਂ ਇੱਥੇ ਹੈਗਾ। ਅਸੀਂ ਡਿਊਟੀ ਅਫਸਰ ਨੂੰ ਕਿਹਾ ਕਿ ਵੀ ਇਹ ਕੀ ਹੈ? ਕਹਿੰਦਾ ਜੀ ये तो SHO साहब बताएंगे, उनको पता है, वो दिल्ली गए हैं, शाम को आएंगे। ਚਲੋ ਜੀ, ਅਸੀਂ ਫਿਰ ਗਏ ਲੱਭਦੇ ਹੋਰ ਕਿਤੇ ਕੋਈ ਉਹ ਸਾਨੂੰ ਲੱਭ ਜਵੇ। ਇੰਨੀ ਦੇਰ 'ਚ ਸਾਨੂੰ ਇੱਕ ਫੌਜੀ ਯੂਨਿਟ ਲੱਭਾ ਜੀ। ਇੱਕ ਕਰਨਲ ਸਾਹਿਬ ਸੀਗੇ, ਉਹ ਵੀ ਸਿੱਖ ਸੀਗੇ, ਨਾਂ ਨਹੀਂ ਮੈਂ ਲਵਾਂਗਾ ਉਹਨਾਂ ਦਾ, but very nice man, very very nice man.
ਅਸੀਂ ਉਹਨਾਂ ਨੂੰ ਕਿਹਾ ਕਿ ਵੀ ਸਾਨੂੰ ਥੋੜ੍ਹੀ ਮਦਦ ਚਾਹੀਦੀ ਹੈ, ਤੁਹਾਡੇ ਥੋੜ੍ਹੇ ਜਵਾਨ ਸਾਨੂੰ ਦੇ ਦਿਓ, ਅਸੀਂ ਤ੍ਰਿਲੋਕਪੁਰੀ ਲੈ ਜਾਵਾਂਗੇ ਇਹਨਾਂ ਨੂੰ, ਉੱਥੇ ਕੁਝ ਬਹੁਤ ਮਾੜੀ ਗੱਲ ਹੋ ਰਹੀ ਹੈ। ਉਹ ਕਹਿੰਦਾ ਜੀ ਮੇਰੇ ਕੋਲ ਆਰਡਰ ਨਹੀਂ ਹੈਗੇ। ਹਾਲਾਂਕਿ ਉਸ ਦਿਨ ਪਹਿਲੀ ਤਰੀਕ ਨੂੰ ਸਰਕਾਰ ਨੇ ਆਰਡਰ ਇਸ਼ੂ ਕਰਤੇ ਸੀ ਕਿ Army has been deployed and in aid of civil authority. But ਉਹ ਕਹਿੰਦਾ ਜੀ ਅਸੀਂ ਮੇਰਠ ਤੋਂ ਆਏ ਹਾਂ, ਸਾਨੂੰ ਕੋਈ ਰਾਹ ਨਹੀਂ ਆਉਂਦੇ ਇੱਥੇ, ਸਾਨੂੰ ਕੋਈ ਇੱਥੇ ਡਾਇਰੈਕਸ਼ਨ ਦੇਣ ਵਾਲਾ ਨਹੀਂ ਹੈ, ਸਾਨੂੰ ਇੱਥੇ ਕੋਈ ਜਿਹੜੇ ਪੁਲਿਸ ਵਾਲੇ ਹੈ ਉਹਨਾਂ ਸਾਨੂੰ ਕੋਈ ਮਿਲੇ ਨਹੀਂ, ਸਾਨੂੰ ਨਹੀਂ ਪਤਾ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ। ਸੋ ਤੁਸੀਂ ਸਾਨੂੰ ਦੱਸ ਦਿਓ ਕਿ ਕੀ ਹੋ ਰਿਹਾ ਹੈ ਤ੍ਰਿਲੋਕਪੁਰੀ, ਅਸੀਂ ਕੋਸ਼ਿਸ਼ ਕਰਾਂਗੇ ਉੱਥੇ ਕੋਈ ਬੰਦੇ ਭੇਜਣ ਦੀ। ਕੋਈ ਨਹੀਂ ਭੇਜੇ ਜੀ ਉਹਨਾਂ ਨੇ, ਔਰ ਉਹਨਾਂ ਦਾ ਕੋਈ ਕਸੂਰ ਨਹੀਂ ਸੀ। ਸਾਨੂੰ ਹੋਰ ਵੀ ਬੜੇ ਯੂਨਿਟ ਮਿਲੇ ਜੀ, ਏਅਰ ਫੋਰਸ ਵਾਲਾ ਯੂਨਿਟ ਮਿਲਿਆ, ਆਰਮੀ ਦਾ ਯੂਨਿਟ ਮਿਲਿਆ, ਸਾਰਿਆਂ ਨੇ ਇਹੀ ਜਵਾਬ ਦਿੱਤਾ ਕਿ ਜੀ ਸਾਡੀ ਤਾਂ VIP duty ਹੈਗੀ ਹੈ, ਮਿਸਿਸ ਗਾਂਧੀ ਦਾ ਸੰਸਕਾਰ ਹੈ 3 ਤਰੀਕ ਨੂੰ, ਅੱਜ ਦੀ ਤਰੀਕ, ਤੇ ਸਾਨੂੰ ਉੱਥੇ ਹੀ ਜਾਣਾ ਜੀ ਜਿੱਥੇ ਸਾਨੂੰ ਸਾਡੀ ਡਿਊਟੀ ਮੁਕੱਰਰ ਕੀਤੀ ਗਈ ਹੈ। ਇੰਨੀ ਦੇਰ 'ਚ ਜੀ ਅਸੀਂ ਕੋਈ 5, 5:30, 6 ਵਜੇ ਪੁਲਿਸ ਹੈੱਡਕੁਆਟਰ ਪਹੁੰਚੇ ਜੀ ਦਿੱਲੀ ਦਾ। ਉੱਥੇ ਕੀ ਹੋਇਆ ਸਾਡੇ ਨਾਲ, ਉੱਥੇ ਇੱਕ ਬੜਾ ਸੀਨੀਅਰ ਅਫਸਰ ਸੀ ਜੀ, ਬੜਾ ਹਾਈ ਪ੍ਰੋਫਾਈਲ ਅਫਸਰ ਸੀ, ਬੜਾ ਹਾਈ ਫਲਾਇਰ ਸੀਗਾ, ਉਹਦਾ ਨਾਂ ਸੀਗਾ ਨਿਖਿਲ, ਉਹਦਾ ਨਾਂ ਹੈ ਨਿਖਿਲ ਕੁਮਾਰ। ਉਹ ਬੜਾ ਪੋਲੀਟੀਕਲੀ ਬੜਾ ਕਨੈਕਟਡ ਆਦਮੀ ਸੀ ਜੀ, ਕਾਂਗਰਸ ਪਾਰਟੀ ਨਾਲ ਵੀ, ਬਾਕੀਆਂ ਪਾਰਟੀਆਂ, ਜੇਪੀ ਮੂਵਮੈਂਟ ਤੋਂ, ਬਿਹਾਰੀ ਸੀ। ਤੇ ਉਹਨੂੰ ਅਸੀਂ ਕਿਹਾ ਕਿ ਜੀ ਤੂੰ ਸਾਨੂੰ ਮਦਦ ਕਰ ਸਾਡੀ, ਕੋਈ ਤ੍ਰਿਲੋਕਪੁਰੀ ਦੇ ਵਿੱਚ ਬਹੁਤ ਮਾੜੀ ਗੱਲ ਹੋ ਰਹੀ ਹੈ ਤੇ ਪਲੀਜ਼ ਸਾਡੀ ਮਦਦ ਕਰ। ਉਹਨੇ ਸਾਨੂੰ ਪਤਾ ਕੀ ਕਿਹਾ ਜੀ? ਉਹਨੇ ਕਿਹਾ ਜੀ मैं तो यहाँ गेस्ट आर्टिस्ट हूँ, मेरा तो काम यहाँ ਇਹ ਕੰਟਰੋਲ ਰੂਮ संभालना है। ਉਹਦੀ ਹੋ ਗਈ ਸੀ ਜੀ ਬਦਲੀ ਕੋਈ ਮਹੀਨਾ ਕੁ ਪਹਿਲਾਂ, ਤੇ ਉਹਨੂੰ ਬੁਲਾਇਆ ਗਿਆ ਸੀ ਵਾਪਸ ਐਮਰਜੈਂਸੀ ਲਈ ਕਿ ਤੂੰ ਇਹ ਕੰਟਰੋਲ ਰੂਮ ਸੰਭਾਲ ਜਿੱਥੇ ਕਾਲਾਂ ਆਉਂਦੀਆਂ, ਡਿਸਟ੍ਰੈਸ ਕਾਲ, ਐਮਰਜੈਂਸੀ ਕਾਲ। ਤੇ ਉਹ ਕਹਿੰਦਾ ਜੀ मैं तो गेस्ट आर्टिस्ट हूँ, मैं तो कुछ कर नहीं सकता। ਇੰਨੀ ਦੇਰ 'ਚ ਲੈਫਟੀਨੈਂਟ ਗਵਰਨਰ ਸਾਹਿਬ ਨੇ ਪੁਲਿਸ ਹੈੱਡਕੁਆਟਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ। ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੀ, ਉਹੀ ਲਫ਼ਜ਼ ਇਸਤੇਮਾਲ ਕੀਤਾ ਕਿ ਦਿੱਲੀ में सब शांति है, थोड़ा बहुत दंगा है, 20 आदमी मरे हैं, 20 ਆਦਮੀ ਮਰੇ ਨੇ ਇੱਥੇ। ਮੈਂ ਤਾਂ ਜੀ ਉਹਨੂੰ ਫਿਰ ਮੈਨੂੰ ਬਹੁਤ ਗੁੱਸਾ ਆਇਆ, ਮੈਂ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਉਹਨੂੰ ਤੇ ਮੈਂ ਕਿਹਾ ਕਿ ਤ੍ਰਿਲੋਕਪੁਰੀ ਵਿੱਚ ਕੀ ਹੋ ਰਿਹਾ? ਉਹ ਕਹਿੰਦੇ ਜੀ ਕੁਛ ਨਹੀਂ ਹੋ ਰਿਹਾ। ਉਹਦਾ ਜਿਹੜਾ ਅਫਸਰ ਸੀਗਾ ਉੱਥੇ, ਉਹਦਾ ਨਾਂ ਸੀ ਹੁਕਮ ਚੰਦ ਜਾਟਵ, ਉਹ ਬਾਅਦ ਦੇ ਵਿੱਚ ਉਹਦੀ ਪ੍ਰੋਸੀਕਿਊਸ਼ਨ ਹੋਈ ਸੀ। ਜਾਟਵ ਸਾਹਿਬ ਨੇ ਵੀ ਕਿਹਾ ਜੀ कुछ नहीं हो रहा वहाँ, मैं अभी होके आया हूँ, कुछ नहीं है। ਚਲੋ ਜੀ, ਇਹਦੇ ਬਾਅਦ ਅਸੀਂ ਫਿਰ ਮੈਂ ਤੇ ਮੇਰਾ ਕੁਲੀਗ ਜੋਜ਼ਫ ਮਲਿਆਕਨ ਤੇ ਸਾਡੀ ਇੱਕ ਹਿੰਦੀ ਅਖਬਾਰ ਹੁੰਦੀ ਸੀ ਜਨਸੱਤਾ, ਹੁਣ ਪਤਾ ਨਹੀਂ ਹੈ ਕਿ ਨਹੀਂ, ਇੰਡੀਅਨ ਐਕਸਪ੍ਰੈਸ ਦੀ, ਤੇ ਉਹ ਤੇ ਇੱਕ ਹਿੰਦੁਸਤਾਨ ਟਾਈਮਜ਼ ਦਾ ਰਿਪੋਰਟਰ, ਅਸੀਂ ਗੱਡੀ 'ਚ ਬਹਿ ਕੇ ਜੀ ਫਿਰ ਅਸੀਂ ਡਰਾਈਵ ਕੀਤਾ, ਉੱਥੇ ਤ੍ਰਿਲੋਕਪੁਰੀ ਪਹੁੰਚੇ। ਇਸ ਵਾਰੀ ਜਦੋਂ ਅਸੀਂ ਪਹੁੰਚੇ, ਅਸੀਂ ਬਲਾਕ 32 ਤੱਕ ਪਹੁੰਚ ਸਕਦੇ ਸੀ। ਸੌਰੀ ਜੀ, ਸੌਰੀ।
ਜਦੋਂ ਅਸੀਂ ਉੱਥੇ ਪਹੁੰਚੇ ਜੀ, ਲੋਕਲ ਜਿਹੜਾ SHO ਸੀਗਾ, ਉਹਦਾ ਨਾਂ ਸੂਰਵੀਰ ਸਿੰਘ ਸੀ, ਉਹਨੂੰ ਵੀ ਪ੍ਰੋਸੀਕਿਊਟ ਕੀਤਾ ਸੀ ਬਾਅਦ ਵਿੱਚ, ਥੋੜ੍ਹਾ ਜਿਹਾ ਪ੍ਰੋਸੀਕਿਊਟ, ਜ਼ਿਆਦਾ ਨਹੀਂ। ਉਹ ਸੀਗਾ ਉੱਥੇ, ਇੱਕ ਉਹਦੇ ਨਾਲ ਉਹਦਾ ਕੋਈ ਸਬ ਇੰਸਪੈਕਟਰ ਸੀਗਾ ਤੇ ਇੱਕ ਉਹਨਾਂ ਦਿਨਾਂ 'ਚ ਮੈਟਾਡੋਰ ਵੈਨ ਸੀਗੀ ਜੀ, ਉਹਦੀ ਲਾਈਟ ਜਲ ਰਹੀ ਸੀ ਤੇ ਇਰਦ ਗਿਰਦ ਹਜ਼ਾਰਾਂ ਬੰਦੇ ਖੜ੍ਹੇ ਸੀ ਜੀ। ਤੇ ਅਸੀਂ ਜਦੋਂ ਉੱਥੇ ਬਿਲਕੁਲ, ਤੁਸੀਂ ਇਮੈਜਿਨ ਕਰ ਸਕਦੇ ਹੋ ਜੀ, ਸੋਚੋ ਦਿਮਾਗ ਦੇ ਵਿੱਚ ਕਿ ਹਜ਼ਾਰਾਂ ਬੰਦੇ ਖੜ੍ਹੇ ਨੇ ਔਰ ਬਿਲਕੁਲ ਪਿਨ ਡ੍ਰੌਪ ਸਾਇਲੈਂਸ ਸੀਗੀ ਜੀ ਉੱਥੇ, ਔਰ ਇੱਕ ਚਿੜੀ ਨਹੀਂ ਫੜਕ ਰਹੀ ਸੀ, ਆਵਾਜ਼ ਬਿਲਕੁਲ ਨਹੀਂ ਸੀ, ਟੋਟਲ ਕੰਪਲੀਟ ਸਾਇਲੈਂਸ। ਤੇ ਉਹ ਅਸੀਂ ਇੱਕ ਉਹ ਗਲੀ 'ਚ ਗਏ ਜੀ, ਇੱਕ ਗਲੀ ਸਾਡੇ ਸਾਹਮਣੇ ਜਿਹੜੀ ਸੀਗੀ, ਇੰਨੇ ਸਾਲ ਹੋ ਗਏ ਨੇ ਜੀ, ਮੈਨੂੰ ਹਾਲੇ ਵੀ ਬੜਾ ਦੁੱਖ ਹੁੰਦਾ ਸੋਚ ਕੇ। ਅਸੀਂ ਜੀ ਆਪਣਾ ਪੈਰ ਭੁੰਜੇ ਨਹੀਂ ਰੱਖ ਸਕਦੇ ਸੀ ਉੱਥੇ। ਜਾਂ ਤਾਂ ਵਾਲ ਸੀਗੇ, ਕੇਸ ਜਿਹੜੇ ਇਹਨਾਂ ਨੇ ਕੱਟੇ, ਜਾਂ ਲੋਕਾਂ, ਜਾਂ ਲਾਸ਼ਾਂ ਸੀਗੀਆਂ, ਜਾਂ ਕਿਸੇ ਬਾਡੀ ਪਾਰਟ ਸੀ, ਕਿਸੇ ਦਾ ਬਾਂਹ ਸੀ, ਕਿਸੇ ਦਾ ਧੜ ਸੀ, ਕਿਸੇ ਦਾ ਸਿਰ ਸੀ। ਉਹ ਜੀ ਕੋਈ ਗਲੀ ਜਿਹੜੀਆਂ ਦੋ ਗਲੀਆਂ ਸੀ ਜੀ, ਉਹ ਕੋਈ ਲਗਭਗ 150, 175 ਗਜ਼ ਦੀਆਂ ਹੋਣੀਆਂ ਲੰਮੀਆਂ। ਉੱਥੇ ਚੱਲਣਾ ਮੁਸ਼ਕਿਲ ਸੀ ਜੀ। ਔਰ ਨਾਲ ਉਹਨਾਂ ਉਹ ਇੱਕ ਲਾਂਟਨ ਕਿਸੇ ਨੇ ਲਿਆ ਸੀ ਕਿ ਉਹਦੇ 'ਚ ਜਿਹੜੇ, ਔਰ ਕੋਈ ਆਵਾਜ਼, ਬਿਲਕੁਲ ਆਵਾਜ਼ ਨਹੀਂ ਸੀ ਜੀ। ਤੁਸੀਂ ਇਮੈਜਿਨ ਕਰ ਸਕਦੇ ਹੋ, ਸਾਡੇ ਨਾਲ ਜਿਹੜੇ ਇੱਕ ਦੋ ਰਿਪੋਰਟਰ ਸੀ, ਉਹ ਤਾਂ ਟੋਟਲ ਬ੍ਰੇਕਡਾਊਨ ਹੋ ਗਿਆ ਉਹਨਾਂ ਦਾ ਦੇਖ ਕੇ। ਮੈਂ ਤਾਂ ਕਹਿੰਦਾ ਜੀ ਕੋਈ ਵੀ ਨਾ ਦੇਖੇ ਇੱਦਾਂ ਦੀ ਚੀਜ਼ ਆਪਣੀ ਜ਼ਿੰਦਗੀ 'ਚ। ਤੇ ਇੱਕ ਕੁੜੀ ਬੈਠੀ ਸੀ ਜੀ, ਉਹ ਪੋਲੀਓ ਸੀਗਾ ਵਿਚਾਰੀ ਨੂੰ, ਹੋਣੀ ਕੋਈ 25 ਸਾਲ ਦੀ ਹੋਣੀ ਹੈ। ਉਹਦੇ ਨਾਲ ਇੱਕ ਛੋਟੀ ਜਿਹੀ ਬੱਚੀ ਸੀ ਉਹਦੀ, ਕੋਈ 6-8 ਮਹੀਨਿਆਂ ਦੀ ਹੋਣੀ, ਬੇਬੀ ਸੀਗੀ। ਉਹ ਬੈਠੀ ਸੀ ਆਪਣੇ ਬੂਹੇ 'ਚ। ਮਗਰੋਂ ਉਹਦੇ ਜਿਹੜੇ ਘਰ 'ਚ ਸਾਰੇ ਉਹਦੇ ਘਰ ਵਾਲੇ ਜੀ ਫੌਤ ਹੋਏ ਪਏ ਸੀ, ਛੁਰਾ ਛਰਾ ਮਾਰਿਆ ਗਿਆ ਸੀ ਉਹਨਾਂ ਨੂੰ, ਉਹਨਾਂ ਨੂੰ ਅੱਧੇ ਜਲੇ ਹੋਏ ਸੀਗੇ ਘਰ 'ਚ, ਬਿਲਕੁਲ and piled one on top of the other ਸੀਗੇ ਜੀ। ਉਹ ਬੈਠੀ ਸੀ ਉੱਥੇ, ਬਿਲਕੁਲ ਉਹਦੇ ਕੋਈ ਇਮੋਸ਼ਨ ਨਹੀਂ ਸੀ, ਕੋਈ ਉਹਦੇ 'ਚ ਨਾ ਰੋਣਾ ਨਾ ਧੋਣਾ, ਕੋਈ ਇਮੋਸ਼ਨ ਨਹੀਂ ਸੀ, ਬਿਲਕੁਲ ਜ਼ੀਰੋ ਇਮੋਸ਼ਨ। ਤੇ ਉਹਨੇ ਜਦੋਂ ਸਾਨੂੰ ਦੇਖਿਆ ਤੇ ਉਹਦੇ ਅੱਖਾਂ 'ਚ ਇੱਕਦਮ ਡਰ ਆ ਗਿਆ ਜੀ। ਉਹ ਸੋਚਦੀ ਕਿ ਇਹ ਫੇਰ ਆ ਗਏ ਨੇ ਮੈਨੂੰ ਮਾਰਨ। ਤੇ ਉਹ ਜਿਹੜੀ ਬੱਚੀ ਸੀ, ਉਹਨੇ ਸਾਡੇ ਵੱਲ ਆਪਣੀ ਬਾਂਹ ਕੀਤੀ ਤੇ ਅਸੀਂ ਉਹਨੂੰ, ਬੱਚੀ ਨੂੰ ਫੜਿਆ ਤੇ ਇਹ ਜਿਹੜੀ ਔਰਤ ਲੜਕੀ ਸੀ, ਇਹਨੂੰ ਵੀ ਅਸੀਂ ਚੁੱਕਿਆ ਤੇ ਅਸੀਂ ਇਹਨੂੰ ਪੁਲਿਸ ਦੀ ਵੈਨ 'ਚ ਪਾਤਾ। ਮੈਨੂੰ ਅੱਜ ਤੱਕ ਸ਼ਰਮ ਹੈ ਕਿ ਪਤਾ ਨਹੀਂ ਲੱਗਾ ਜੀ ਉਹਦਾ ਕਿ ਉਹ ਕਿੱਥੇ ਗਈ। ਅੱਗੇ ਗਏ ਜੀ ਅਸੀਂ, ਕੋਈ 5-10 ਗਜ਼ ਅੱਗੇ ਗਏ ਤੇ ਇੱਕ ਘਰ ਦੇ ਵਿੱਚ ਸਾਨੂੰ ਆਵਾਜ਼ ਆਈ ਇੱਕ ਮੁੰਡੇ ਦੀ। ਉਹ ਕਹਿੰਦਾ ਜੀ, ਮੈਨੂੰ ਪਾਣੀ ਦਿਓ। ਉਹ ਬੜਾ ਸੋਹਣਾ ਮੁੰਡਾ ਸੀ ਜੀ, ਕੋਈ 25, 20, 22 ਸਾਲ ਦਾ ਹੋਣਾ, 25 ਸਾਲ ਦਾ ਹੋਣਾ, ਸਕੂਟਰ ਰਿਕਸ਼ਾ ਡਰਾਈਵਰ ਸੀ। ਤੇ ਉਹਦਾ ਪੇਟ ਇੱਕ ਦਿਨ ਪਹਿਲਾਂ ਉਹਨਾਂ ਨੇ ਛੁਰਾ ਮਾਰ ਕੇ ਉਹ ਵਿਚਾਰਾ ਲਾਸ਼ਾਂ ਦੇ ਹੇਠਾਂ ਲੁਕ ਕੇ ਬਚ ਗਿਆ ਸੀ। ਤੇ ਉਹਨੇ ਆਪਣੇ ਜਿਹੜਾ ਉਹਦਾ ਘਾਵ ਸੀਗਾ, ਉਹਦੇ ਤੇ ਉਹਨੇ ਆਪਣੀ ਪੱਗ ਬੰਨ੍ਹ ਲਈ ਸੀ ਤੇ ਉਹ ਪਾਣੀ ਮੰਗਦਾ ਸੀ। ਸਾਡੇ ਕੋਲ ਪਾਣੀ ਤਾਂ ਸੀਗਾ ਨਹੀਂ।
ਉਹ ਫਿਰ ਸਾਨੂੰ ਬਾਅਦ 'ਚ ਪਤਾ ਲੱਗਾ ਜੀ ਕਿ ਉਹ ਥੋੜ੍ਹੀ ਘੰਟਿਆਂ ਬਾਅਦ ਉਹਦੀ ਵੀ ਡੈਥ ਹੋ ਗਈ ਸੀ, ਉਹ ਫੌਤ ਹੋ ਗਿਆ ਸੀ। ਅਸੀਂ ਉਹਦੇ ਬਾਅਦ ਜੀ ਇਹ ਜੋ ਅਸੀਂ ਤਾਂ ਕਰ ਹੀ ਨਹੀਂ ਸਕਦੇ ਸੀਗੇ ਸਾਰੇ ਉੱਥੇ। ਜੋ ਅਸੀਂ ਦੇਖਿਆ, ਕੋਈ ਘੰਟਾ ਡੇਢ ਅਸੀਂ ਰਹੇ ਹੋਵਾਂਗੇ ਉੱਥੇ, ਤੇ ਉਹਦੇ ਬਾਅਦ ਅਸੀਂ ਦਫ਼ਤਰ ਗਏ। ਦਫ਼ਤਰ ਤੋਂ ਅਸੀਂ ਫਿਰ ਆਪਣੀ ਰਿਪੋਰਟ ਫਾਈਲ ਕੀਤੀ ਜੀ। ਔਰ ਸ਼ਰਮ ਦੀ ਗੱਲ ਹੈ, ਜਿੱਦਾਂ ਤੁਸੀਂ ਮੈਂਸ਼ਨ ਕੀਤਾ ਕਿ ਮੀਡੀਆ ਦੀ ਸਾਇਲੈਂਸ, ਕਨਸਪੀਰੇਸੀ ਆਫ ਸਾਇਲੈਂਸ ਜਿਹੜੀ ਹੈਗੀ ਹੈ, ਸਾਡੇ ਨਾਲ ਹਿੰਦੁਸਤਾਨ ਟਾਈਮਜ਼ ਦਾ ਰਿਪੋਰਟਰ ਸੀ। ਹਿੰਦੁਸਤਾਨ ਟਾਈਮਜ਼ ਦਾ ਬਹੁਤ ਇਨਸੀਡੈਂਟਲ ਰੈਫਰੈਂਸ ਸੀਗਾ ਇਹ ਤਰਲੋਕਪੁਰੀ ਬਾਰੇ, ਬਿਲਕੁਲ ਦੋ ਚਾਰ ਲਾਈਨਾਂ ਲਿਖੀਆਂ ਹੋਣੀਆਂ ਉਹਨੇ। ਸਾਡੀ ਅਖਬਾਰ 'ਚ ਅਸੀਂ ਕਾਫੀ ਪ੍ਰੋਮਿਨੈਂਟਲੀ, ਸਾਡਾ ਜਿਹੜਾ ਐਡੀਟਰ ਸੀਗਾ ਮਿਸਟਰ ਵਰਗੀਸ, ਪਹਿਲਾਂ ਤੇ ਉਹਨੇ ਹਿਚਕ ਹਿਚਕੇ, ਫਿਰ ਮੈਂ ਉਹਨੂੰ ਗਾਲਾਂ ਕੱਢੀਆਂ ਜੀ, ਉਹਨੂੰ ਵੀ ਮੈਂ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜਦੋਂ ਉਹਨੇ ਕਿਹਾ ਕਿ ਸੌਰੀ, ਇਹ ਗੱਲ ਕਮਿਊਨਲ ਬਣੇਗੀ। ਉਹਨਾਂ ਦਿਨਾਂ 'ਚ ਤੇ ਜੀ ਇਹ ਹਾਲ ਹੁੰਦਾ ਸੀ, ਅਸੀਂ ਜਦੋਂ ਛੋਕਰੇ ਰਿਪੋਰਟਰ ਹੁੰਦੇ ਸੀ, ਕਿ members of a particular minority community ਕਹਿੰਦੇ ਸੀ, ਆਈਡੈਂਟੀਫਾਈ ਨਹੀਂ ਕਰਦੇ ਸੀ। ਹੁਣ ਤਾਂ ਫਿਰ ਵੀ ਮੁਸਲਿਮ, ਸਿੱਖ, ਹਿੰਦੂ ਲੋਕੀ ਆਈਡੈਂਟੀਫਾਈ ਕਰ ਲੈਂਦੇ ਨੇ। ਉਹਨਾਂ ਦਿਨਾਂ 'ਚ ਇਹ members of a minority community, ਸੋ ਤੁਸੀਂ ਗੈਸ ਕਰ ਲਓ ਕਿ ਆਹ ਸਿੱਖਾਂ ਦੀ ਗੱਲ ਕਰ ਰਿਹਾ ਜਾਂ ਕ੍ਰਿਸਚੀਅਨ ਦੀ ਕਰ ਰਿਹਾ ਜਾਂ ਮੁਸਲਮਾਨਾਂ ਦੀ ਕਰ ਰਿਹਾ। ਸੋ ਉਹਨੇ ਕਿਹਾ ਕਿ ਜੀ, ਸਾਡੇ ਐਡੀਟਰ ਸਾਹਿਬ ਨੇ ਕਿਹਾ ਕਿ ਇਹ ਬੜੀ ਕਮਿਊਨਲ ਗੱਲ ਵਧੇਗੀ, ਤਾਂ ਮੈਂ ਉਹਨੂੰ ਫਿਰ ਗਾਲਾਂ ਗੂਲਾਂ ਕੱਢੀਆਂ, ਫਿਰ ਬਹਿਸ ਕੀਤੀ। Anyway, to cut a long story short, ਉਹਨਾਂ ਨੇ ਜੀ ਛਾਪਤੀ ਫਰੰਟ ਪੇਜ ਤੇ, ਉਹਨਾਂ ਨੇ ਇਹ ਤਰਲੋਕਪੁਰੀ ਦਾ ਜਿਹੜਾ ਕਾਂਡ ਸੀਗਾ ਉਹ ਛਾਪਿਆ, ਇੰਟਰਨੈਸ਼ਨਲ ਪ੍ਰੈਸ ਨੂੰ ਪਤਾ ਲੱਗਾ।